ਦੇਖੋ, ਜੇ ਆਪਾਂ ਬਚਣਾ ਹੈ ਤੇ ਪਹਿਲੀ ਗੱਲ ਆਪਾਂ ਨੂੰ ਆਪਣੇ ਇੰਸਟੀਟਿਊਸ਼ਨ ਤਕੜੇ ਕਰਨੇ ਪੈਣੇ ਆ। ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਇਹਨਾਂ ਏਜੰਸੀਆਂ ਦੇ ਕਹਿਣ ਤੇ, ਇਹਨਾਂ ਲੋਕਾਂ ਦੇ ਕਹਿਣ ਤੇ, ਤੁਹਾਡੇ ਸੋਸ਼ਲ ਮੀਡੀਆ ਰਾਹੀਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹੜੀਆਂ ਬਿਲਕੁਲ ਹੀ ਗਲਤ। ਉਹਦੇ ਕਰਕੇ ਕੀ ਹੋਇਆ? ਸਾਰੇ ਚੀਜ਼ਾਂ ਤੇ ਕਬਜ਼ੇ ਹੋ ਗਏ, ਤੁਹਾਡੇ ਮਨਾਂ 'ਚ ਵੀ ਕਬਜ਼ੇ ਕਰਨ ਲੱਗ ਗਏ, ਤੁਹਾਡੇ ਕੌਮ ਨੂੰ ਇੰਨੇ ਹਿੱਸਿਆਂ 'ਚ ਵੰਡ ਦਿੱਤਾ ਤੇ ਹਾਲਾਤ ਕੀ ਬਣ ਗਏ। ਜਿਹੜੀ ਕੌਮ ਕੋਲੇ ਕੋਈ ਜਥੇਬੰਦੀ ਨਹੀਂ ਨਾ, ਉਹ ਕੌਮ ਤੇ ਜਦੋਂ ਮਰਜ਼ੀ ਹਮਲਾ ਹੋ ਜਾਣ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਹੈ, ਹਿੰਦੁਸਤਾਨ ਵਿੱਚ ਮੁਸਲਮਾਨ ਭਾਈਚਾਰਾ 18-20% ਹੈ, ਆਪਾਂ ਤਾਂ 2% ਹੈ, ਫਿਰ ਵੀ ਆਪਾਂ ਤੋਂ ਡਰਦੇ, ਕਿਉਂਕਿ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਆਪਣੀ ਸੁਪਰੀਮ ਅਥਾਰਟੀ ਆਪਣੀ ਫਿਰ ਵੀ ਆਰਗੇਨਾਈਜ਼ ਹੈ। ਉਹਨਾਂ ਕੋਲੇ ਵਿਚਾਰਿਆਂ ਕੋਲੇ ਨਹੀਂ ਹੈ। ਜੋ ਆਉਂਦਾ, ਜਿਹਦੀ ਮਰਜ਼ੀ ਕਰਦਾ, ਉਹਨਾਂ ਨਾਲ ਧੱਕਾ ਕਰ ਦਿੰਦਾ। ਕੋਈ ਬੋਲਣ ਵਾਲਾ ਹੈ ਉਹਨਾਂ ਵਾਸਤੇ? ਉਹਨਾਂ ਦੀ ਕੋਈ ਜਥੇਬੰਦੀ ਹੈ? ਵੰਡੇ ਗਏ ਹੈ। ਪਰ ਮੈਂ ਉਹਨਾਂ 'ਚ ਇੱਕ ਗੱਲ ਦੇਖੀ ਹੈ, ਭਾਵੇਂ ਉਹ ਮਰ ਜਾਣਗੇ, ਉਹ ਬੀਜੇਪੀ ਨੂੰ ਨਹੀਂ ਵੋਟ ਪਾਉਂਦੇ, ਕਿਉਂਕਿ ਬੀਜੇਪੀ ਨੇ ਬਾਬਰੀ ਮਸਜਿਦ ਢਾਈ। ਆਪਣੇ ਇੱਥੇ ਦਰਬਾਰ ਸਾਹਿਬ ਢਾਉਣ ਵਾਲੀ ਕਾਂਗਰਸ ਪਾਰਟੀ ਹੈ ਤੇ ਐ ਚੌੜੀ ਹੋ ਕੇ ਕਹਿਣਗੇ, ਇੰਦਰਾ ਸਾਡੀ ਮਾਂ ਹੈ, ਇੰਦਰਾ ਸਾਡੀ, ਗਾਂਧੀ ਪਰਿਵਾਰ ਸਾਡਾ ਹੈ। ਮੈਂ ਹੁਣੀ ਦੱਸ ਰਿਹਾ ਸੀ, ਮੈਂ ਕਿਹਾ ਕਿ 84 'ਚ ਕਤਲੇਆਮ ਹੋਏ, ਉਹਦੇ ਬਾਅਦ ਇੱਥੇ ਦਰਬਾਰ ਸਾਹਿਬ ਤੇ ਹਮਲੇ ਹੋਏ, ਕਿੰਨੀ ਵਾਰ ਸਰਕਾਰ ਪੰਜਾਬ 'ਚ ਬਣ ਗਈ ਕਾਂਗਰਸ ਦੀ? ਇੱਥੇ ਤਾਂ ਬਣਨੀ ਨਹੀਂ ਚਾਹੀਦੀ, ਪਰ ਨਹੀਂ। ਇਸ ਕਰਕੇ ਮੈਂ ਅੱਜ ਜਿਹੜੇ ਸੈਮੀਨਾਰ ਦਾ ਮੈਂ ਕਹਿੰਦਾ ਮੈਸੇਜ ਸੀ ਗੁਰੂ ਸਾਹਿਬ ਦਾ, ਇੱਕ ਸੈਕੂਲਰਿਜ਼ਮ ਦਾ, ਉਹ ਮੈਸੇਜ ਇੱਕ ਸਿੱਖ ਕੌਮ ਦੀ ਸਭ ਤੋਂ ਵੱਡੀ ਸਟਰੈਂਥ ਹੈ ਸੈਕੂਲਰਿਜ਼ਮ।